ਸਿਰਫ ਇੱਕ ਲਾਈਨ ਦੇ ਵਿੱਚ ਇੱਕ ਜ਼ਿਕਰ ਕਰਨਾ ਚਾਹੁੰਦਾ ਜਿਹੜੀ ਕੱਲ੍ਹ ਘਟਨਾ ਵਾਪਰੀ ਆ। ਬਹੁਤਾ ਲੰਮਾ ਚੌੜਾ ਨਹੀਂ, ਸਹੀ ਹੋਇਆ, ਗਲਤ ਹੋਇਆ, ਕਦੋਂ ਹੋਇਆ, ਕਿਹਨੇ ਕੀਤਾ, ਕਿਉਂ ਕੀਤਾ, ਉਹ ਨਹੀਂ। ਇੱਕ ਗੱਲ ਸਿਰਫ ਮੈਂ ਉਹਦੇ 'ਚ ਕਹਿਣੀ ਚਾਹੁੰਦਾ ਕਿ ਜੇ ਭਾਈ ਨਰੈਣ ਸਿੰਘ ਚੌੜਾ ਨੇ ਭਾਰਤੀ ਕਾਨੂੰਨ ਦੇ ਮੁਤਾਬਕ ਕੁਝ ਗਲਤ ਕੀਤਾ ਤੇ ਸਜ਼ਾ ਕਾਨੂੰਨ ਨੇ ਉਹਨਾਂ ਨੂੰ ਦੇਣੀ ਆ। ਮੈਂ ਨਹੀਂ ਕਹਿੰਦਾ ਨਾ ਦਿਓ ਜਾਂ ਕੀ ਕਰੋ ਜਾਂ ਕੀ ਨਹੀਂ, ਇਹ ਉਹਨਾਂ ਦਾ ਵਿਸ਼ਾ ਆ। ਪਰ ਇੱਕ ਗੱਲ ਇੱਥੋਂ ਜ਼ਰੂਰ ਤੁਹਾਡੇ ਸਹਿਯੋਗ ਦੇ ਨਾਲ ਕਹਿਣੀ ਚਾਹੁੰਦਾ ਕਿ ਜਦੋਂ ਉਹਨਾਂ ਨੂੰ ਫੜ ਕੇ ਲਿਜਾ ਰਹੇ ਸੀ ਤੇ ਮਗਰੋਂ ਜਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੇ ਜਾਣ ਬੁੱਝ ਕੇ ਉਹਨਾਂ ਦੀ ਪੱਗ ਲਾਹੀ ਆ, ਔਰ ਇਹ ਵੀ ਖਬਰਾਂ ਬਾਹਰ ਆ ਰਹੀਆਂ ਕਿ ਉਹ ਜਿਹੜਾ ਇਨਸਾਨ ਆ ਉਹਦੀ ਪੁਸ਼ਟੀ ਤਾਂ ਅਜੇ ਹੋਵੇਗੀ, ਪਰ ਜਿੱਥੋਂ ਤੱਕ ਅਜੇ ਤੱਕ ਖਬਰਾਂ ਆਈਆਂ ਕਿ ਉਹ ਅਕਾਲੀ ਦਲ ਦਾ ਪਠਾਨਕੋਟ ਦਾ ਯੂਥ ਆਗੂ ਆ। ਤੇ ਅਕਾਲ ਤਖਤ ਸਾਹਿਬ ਨੂੰ ਸਾਡੀ ਇਹ ਅਪੀਲ ਆ ਵੀ ਭਾਰਤੀ ਕਾਨੂੰਨ ਨੇ ਜਿਹੜੀ ਸਜ਼ਾ ਭਾਈ ਨਰੈਣ ਸਿੰਘ ਚੌੜੇ ਨੂੰ ਦੇਣੀ ਉਹਦੇ ਬਾਰੇ ਕੋਈ ਨਹੀਂ ਸਾਨੂੰ ਗਿਲਾ ਸ਼ਿਕਵਾ, ਪਰ ਜੇ ਸਿੱਖ ਦੀ ਪੱਗ ਦਾ ਆਦਰ ਮਾਣ ਸਤਿਕਾਰ ਕਰਦੇ ਹੋ ਤੇ ਕੱਲ੍ਹ ਸ਼ਾਮੀ 6 ਵਜੇ ਤੱਕ, ਇਹ ਅਕਾਲ ਤਖਤ ਨੂੰ ਹਦਾਇਤ ਨਹੀਂ ਗੀ, ਇਹ ਉਸ ਬੰਦੇ ਨੂੰ ਹਦਾਇਤ ਆ, ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ੍ਹ ਸ਼ਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ, ਜੇ ਨਹੀਂ ਤੇ ਅਕਾਲ ਤਖਤ ਸਾਹਿਬ ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਫਿਰ ਇਹ ਆਦੇਸ਼ ਦੇਵੇ ਕਿ ਇਹੋ ਜਿਹੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ। ਜੇ ਉਹ ਵੀ ਨਹੀਂ ਹੁੰਦਾ ਤੇ ਕੱਲ੍ਹ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲੇਗਾ।
ਬੋਲੇ ਸੋ ਨਿਹਾਲ।
ਮੈਂ ਨਹੀਂ ਕਹਿੰਦਾ ਕਿ ਪਰਸੋਂ ਜਾ ਕੇ ਅਸੀਂ ਬੰਦਾ ਢਾਹ ਲੈਣਾ, ਪਰ ਪਰਸੋਂ ਤੋਂ ਬਾਅਦ ਸੂਰਜ ਪੰਥ ਦਾ ਆਪੇ ਚੜ੍ਹੇਗਾ, ਫਿਰ ਪੰਥ ਆਪੇ ਫੈਸਲਾ ਕਰੇਗਾ ਕਿ ਇਹੋ ਜਿਹੇ ਅਨਸਰਾਂ ਦੇ ਨਾਲ ਕਿਵੇਂ ਨਜਿੱਠਣਾ। ਤੇ ਸੋਚਣ ਲਈ ਮਜਬੂਰ ਅਸੀਂ ਇਹ ਹੁੰਨੇ ਆ ਕਿ ਇਹੋ ਜਿਹੇ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਲਈ ਅਸੀਂ ਤਰਲੋ ਮੱਛੀ ਹੋਣ ਡੇ ਆ, ਜਿਨ੍ਹਾਂ ਨੂੰ ਅਜੇ ਤੱਕ ਸਿੱਖ ਦੀ ਪੱਗ ਦੀ ਇੱਜ਼ਤ ਦਾ ਕੋਈ ਖਿਆਲ ਹੀ ਨਹੀਂ। ਲੜਾਈ 'ਚ ਪੱਗ ਲੱਥ ਜਾਂਦੀ ਆ, ਹੱਥੋਂ ਪਾਈ ਹੁੰਦਿਆਂ ਲੱਥਦੀ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਪਿੱਠ ਤੇ ਵਾਰ ਕਰਕੇ ਲਾਹੁਣ ਦੇ ਵਿੱਚ ਫਰਕ ਆ। ਸੋ ਇਹ ਬਰਦਾਸ਼ਤ ਨਹੀਂ ਹੋਏਗਾ। ਅੱਜ ਦੀ ਇਸ ਕਨਵੈਨਸ਼ਨ ਦੇ ਵਿੱਚ ਅਲੱਗ-ਅਲੱਗ ਲੀਡਰਸ਼ਿਪ ਇੱਥੇ ਪਹੁੰਚੀ ਹੈ, ਉਹਨਾਂ ਨੇ ਆਪੋ ਆਪਣੇ ਵਿਚਾਰ ਤੁਹਾਡੇ ਨਾਲ ਰੱਖੇ ਨੇ। ਸਾਂਝ ਦਾ, ਏਕੇ ਦਾ ਇੱਕ ਪ੍ਰਸਤਾਵ ਆਇਆ ਕਿ ਸਾਨੂੰ ਜੰਮੂ ਕਸ਼ਮੀਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਰੀਅਤ ਦੀ ਏਕਾ ਸੀ, ਉਸ ਤਰੀਕੇ ਦੇ ਨਾਲ ਆਪਣਾ ਕੋਈ ਸਾਂਝਾ ਫਰੰਟ ਬਣਾਉਣਾ ਚਾਹੀਦਾ, ਬਣਨਾ ਚਾਹੀਦਾ। ਹਰ ਇੱਕ ਏਕੇ ਦਾ ਹਾਮੀ ਹੈ, ਪਰ ਉਹਦੇ ਵਿੱਚ ਇੱਕ ਗੱਲ ਸੋਚਣ ਵਾਲੀ ਹੈ ਸਾਡੀ ਸਮੂਹ ਲੀਡਰਸ਼ਿਪ ਦੇ ਲਈ ਕਿ ਏਕਾ ਜਿਹੜਾ ਆ ਉਹ ਸਟੇਜ ਦੇ ਉੱਤੇ ਇਕੱਠੇ ਹੋਣ ਦੇ ਨਾਲ ਨਹੀਂ ਹੁੰਦਾ। ਏਕਾ ਕਿਸੇ ਖਾਸ ਸਾਂਝੇ ਪ੍ਰੋਗਰਾਮ ਤੇ ਹੁੰਦਾ, ਮੰਜ਼ਲ ਤੇ ਹੁੰਦਾ। ਮੇਰੇ ਤੋਂ ਪਹਿਲਾਂ ਭਾਈ ਵਡਾਲਾ ਜੀ ਬੋਲ ਕੇ ਗਏ ਆ, ਉਹਨਾਂ ਨੇ ਏਮ ਦੀ ਗੱਲ ਕੀਤੀ ਵੀ ਸਾਡਾ ਨਿਸ਼ਾਨਾ ਕੀ ਆ, ਔਰ ਸਾਡਾ ਏਕਾ ਸਾਡੇ ਨਿਸ਼ਾਨੇ ਤੇ ਹੋਏਗਾ, ਔਰ ਸਾਡਾ ਨਿਸ਼ਾਨਾ ਖਾਲਿਸਤਾਨ ਦੀ ਪ੍ਰਾਪਤੀ ਹੈ।
ਅਸੀਂ ਦਲ ਖਾਲਸਾ ਵੱਲੋਂ ਇੱਥੇ ਇਸ ਗੱਲ ਦਾ ਐਲਾਨ ਸਾਡੇ ਬਜ਼ੁਰਗਾਂ ਵੀ ਕੀਤਾ ਔਰ ਅਗਲੀ ਪੀੜ੍ਹੀ ਵੀ ਕਰਦੀ ਹੈ ਕਿ ਬਿਨਾਂ ਖਾਲਿਸਤਾਨ ਦੀ ਪ੍ਰਾਪਤੀ ਤੋਂ ਸਾਡਾ ਥੱਲੇ ਕੋਈ ਸੰਘਰਸ਼ ਨਹੀਂ। ਪਰ ਜਿਹੜੀਆਂ ਧਿਰਾਂ ਇੱਥੇ ਬਾਕੀ ਪਹੁੰਚੀਆਂ ਨੇ, ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ, ਅਸੀਂ ਖਾਲਿਸਤਾਨ ਲਈ ਸੰਘਰਸ਼ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ, ਉਹ ਅਨੰਦਪੁਰ ਸਾਹਿਬ ਦੇ ਮਤੇ ਤੇ ਰਹਿਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਕੋਈ ਜਲੀਲ ਨਹੀਂ ਕਰਦੇ। ਉਹਨਾਂ ਦਾ ਆਪਣੀ ਜਗ੍ਹਾ ਸਟੈਂਡ ਠੀਕ ਆ, ਪਰ ਉਹਨਾਂ ਅੱਗੇ ਸਾਡੀ ਇੱਕ ਬੇਨਤੀ ਆ ਕਿ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖਾਲਿਸਤਾਨ ਦੇ ਝੰਡੇ ਨੂੰ ਚੁੱਕ ਕੇ ਅੱਗੇ ਵਧ ਰਿਹਾ ਆ ਤੇ ਅਸੀਂ ਤੁਹਾਡੇ ਤੋਂ ਇਹ ਆਸ ਰੱਖਦੇ ਹਾਂ ਕਿ ਤੁਸੀਂ ਸਾਡੀ ਪਿੱਠ ਨੰਗੀ ਨਾ ਹੋਣ ਦਿਆ ਜੇ। ਜੇ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਤੁਰ ਸਕਦੇ ਤੇ ਘੱਟੋ ਘੱਟ ਘਰਾਂ ਦੇ ਵਿੱਚ ਅਰਦਾਸ ਕਰਿਆ ਜੇ ਕਿ ਇੱਕ ਨਾ ਇੱਕ ਦਿਨ ਅਸੀਂ ਖਾਲਿਸਤਾਨ ਦੀ ਮੰਜ਼ਿਲ ਤੇ ਜ਼ਰੂਰ ਪਹੁੰਚੀਏ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਖਾਲਿਸਤਾਨ ਦੇ ਲਈ ਬਹੁਤ ਕੁਝ ਕਰਨਾ ਬਾਕੀ ਆ। ਸਿਰ ਜੋੜ ਕੇ ਬਹਿਣਾ ਉਹਦੀ ਸ਼ੁਰੂਆਤ ਆ ਔਰ ਉਹਦਾ ਇੱਕ ਮੁੱਢ ਅੱਜ ਇੱਥੋਂ ਅਸੀਂ ਬੰਨਣ ਜਾ ਰਹੇ ਹਾਂ। ਇਹਦੇ ਬਾਰੇ ਅੱਗੇ ਵਿਚਾਰਾਂ ਹੋਣਗੀਆਂ, ਪਰ ਇੱਕ ਜ਼ਿੰਮੇਵਾਰੀ ਜਿਹੜੀ ਇਸ ਲਹਿਰ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣ ਦੀ ਬਣਦੀ ਆ, ਉਹ ਸਾਨੂੰ ਨਿਭਾਉਣੀ ਪਏਗੀ। ਇਹ ਸ਼ਬਦ ਅੱਜ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਆ ਕਿ ਜਿੰਨੇ ਖਾਲਿਸਤਾਨ ਦਾ ਨਾਰਾ ਲਾਇਆ, ਉਹਦੇ ਪਰਸੋਂ ਸਾਰੇ ਦਾ ਸਾਰਾ ਪਰਿਵਾਰ ਜਿੱਦਾਂ ਮਾਰ ਦੇਣਾ ਹੁੰਦਾ। ਇਹ ਲੋਕਾਂ 'ਚ ਪੇਸ਼ ਕੀਤਾ ਜਾਂਦਾ ਵੀ ਜਿੰਨੇ ਖਾਲਿਸਤਾਨ ਕਿਹਾ, ਜਿਵੇਂ ਉਹ ਮੋਢਿਆਂ ਤੇ 47 ਟੰਗੀ ਫਿਰਦਾ ਤੇ ਤੁਰੇ ਫਿਰਦੇ ਹਰ ਇੱਕ ਬੰਦੇ ਨੂੰ ਮਾਰੇਗਾ। ਇਹ ਡਰ ਸਰਕਾਰਾਂ ਨੇ ਸਾਡੇ ਮਨਾਂ ਦੇ ਵਿੱਚ ਪਾਇਆ, ਸਾਡੇ ਲੋਕਾਂ ਦੇ ਮਨਾਂ 'ਚ ਪਾਇਆ, ਪਰ ਅਸਲ ਦੇ ਵਿੱਚ ਤੇ ਖਾਲਿਸਤਾਨ ਇਹ ਨਹੀਂ ਨਾ। ਤੇ ਜਿਹੜੀ ਖਾਲਿਸਤਾਨ ਦੀ ਅਸਲੀ ਪਰਿਭਾਸ਼ਾ ਆ, ਉਹ ਸਾਨੂੰ ਲੋਕਾਂ ਦੇ ਵਿੱਚ ਲੈ ਕੇ ਜਾਣੀ ਪਏਗੀ ਔਰ ਅਸੀਂ ਇਹ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈਨੇ ਹਾਂ। ਬੇਸ਼ੱਕ ਉਹਦੇ ਲਈ ਸਾਲਾਂ ਲੱਗਣ, ਪਰ ਬਹੁਤ ਜਲਦ ਇਹਦੇ ਬਾਰੇ ਪ੍ਰੋਗਰਾਮ ਉਲੀਕਿਆ ਜਾਏਗਾ, ਪਿੰਡੋਂ ਪਿੰਡ ਪਹੁੰਚ ਕੀਤੀ ਜਾਏਗੀ ਔਰ ਇਹ ਪਹੁੰਚ ਖਾਲਿਸਤਾਨ ਦੀ ਵਿਚਾਰਧਾਰਾ ਨੂੰ ਲੈ ਕੇ ਕੀਤੀ ਜਾਏਗੀ, ਨਾ ਕਿ ਕਿਸੇ ਹੋਰ ਮੁੱਦੇ ਦੇ ਉੱਤੇ। ਸੋ ਇਹ ਜ਼ਿੰਮੇਵਾਰੀ ਅਸੀਂ ਆਪਣੇ ਮੋਢਿਆਂ ਤੇ ਲੈਨੇ ਹਾਂ, ਪਰ ਇਹ ਮੋਢੇ ਤਾਂ ਖਲੋਤੇ ਰਹਿਣਗੇ ਜੇ ਬਾਕੀ ਧਿਰਾਂ ਦੀ ਸਾਨੂੰ ਸਹਿਯੋਗ ਹੋਏਗਾ। ਸੋ ਉਸ ਸਹਿਯੋਗ ਦੀ ਅਸੀਂ ਤੁਹਾਡੇ ਕੋਲੋਂ ਮੰਗ ਜ਼ਰੂਰ ਕਰਦੇ ਹਾਂ ਕਿ ਅਸੀਂ ਖੜੀਏ। ਔਰ ਉਹਦੇ ਨਾਲ ਹੀ ਚਾਰ ਚੀਜ਼ਾਂ ਨੇ ਜਿਹੜੀਆਂ ਖਾਲਿਸਤਾਨ ਦੀ ਪ੍ਰਾਪਤੀ ਤੋਂ ਪਹਿਲਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ। ਉਹ ਕਿਹੜੀਆਂ-ਕਿਹੜੀਆਂ ਨੇ? ਲੋਕਾਂ ਦੇ ਵਿੱਚ ਜਦੋਂ ਜਾਂਦੇ ਆ ਤੇ ਲੋਕ ਅੱਗੋਂ ਪੁੱਛਦੇ ਨੇ ਵੀ ਕੀ ਹੋਊਗਾ, ਕਿੱਦਾਂ ਦਾ ਹੋਊਗਾ, ਕਿਵੇਂ ਦਾ ਹੋਏਗਾ, ਸਾਡਾ ਕੀ ਉੱਥੇ ਰੋਲ ਹੋਏਗਾ। ਉਹ ਚਾਰ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਪਹਿਲਾ, ਖਾਲਿਸਤਾਨ ਦਾ ਰਾਜਨੀਤਿਕ ਢਾਂਚਾ ਕਿਹੋ ਜਿਹਾ ਹੋਏਗਾ।
ਦੂਸਰਾ, ਖਾਲਿਸਤਾਨ ਦਾ ਸਮਾਜਿਕ ਢਾਂਚਾ ਕਿਹੋ ਜਿਹਾ ਹੋਏਗਾ? ਤੀਸਰਾ, ਖਾਲਿਸਤਾਨ ਦਾ ਕਾਨੂੰਨੀ ਢਾਂਚਾ ਕਿਹੋ ਜਿਹਾ ਹੋਏਗਾ? ਤੇ ਚੌਥਾ, ਖਾਲਿਸਤਾਨ ਦਾ ਧਾਰਮਿਕ ਢਾਂਚਾ ਕਿਹੋ ਜਿਹਾ ਹੋਏਗਾ? ਇਹ ਚਾਰ ਅਹਿਮ ਸਵਾਲ ਨੇ ਸਾਡੇ ਸਾਹਮਣੇ। ਇਹਨਾਂ ਚੌਵਾਂ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਆ। ਔਰ ਇਹ ਸਵਾਲ ਬੜੇ ਡੂੰਘੇ ਨੇ, ਇਹ ਕੋਈ 10 ਦਿਨਾਂ ਜਾਂ 15 ਜਾਂ 20 ਦਿਨਾਂ ਦੀ ਖੇਡ ਨਹੀਂ ਆ ਕਿ ਇਹਦੇ ਬਾਰੇ ਜਵਾਬ ਲਿਆਂਦੇ ਜਾਣ। ਪਰ ਮੈਂ ਆਪਣੇ ਪੜ੍ਹੇ ਲਿਖੇ ਵਰਗ ਨੂੰ, ਜਿਹੜਾ ਯੂਨੀਵਰਸਿਟੀਆਂ 'ਚ ਬੈਠਾ ਨੌਜਵਾਨ ਆ, ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠਾ ਇਨਸਾਨ ਆ, ਜਿਹਦੀ ਰੁਚੀ ਹੈ ਇਸ ਚੀਜ਼ ਦੇ ਵਿੱਚ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਜਿਹਦਾ ਜਿਸ ਜਿਸ ਵਿਸ਼ੇ ਦੇ ਉੱਤੇ ਮਹਾਰਤ ਆ, ਜੇ ਕੋਈ ਇਕਨੋਮੀ ਨੂੰ ਸਮਝਦਾ ਆ ਤੇ ਉਹ ਇਕਨੋਮੀ ਦੀ ਪੜ੍ਹਾਈ ਕਰਕੇ ਖਾਲਿਸਤਾਨ ਦਾ ਇਕਨੋਮਿਕਲ ਸਟਰਕਚਰ ਕਿਹੋ ਜਿਹਾ ਹੋਵੇਗਾ, ਉਹਦੇ ਤੇ ਕੰਮ ਕਰੇ। ਜਿਹਦੀ ਮਹਾਰਤ ਲਾਅ ਦੇ ਵਿੱਚ ਆ, ਜਿਹੜੇ ਵਕੀਲ ਨੇ, ਉਹ ਸਾਡੇ ਇਤਿਹਾਸ ਨੂੰ ਫੋਲਣ ਔਰ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਖਾਲਿਸਤਾਨ ਦਾ ਕਾਨੂੰਨ ਕਿਹੋ ਜਿਹਾ ਹੋਵੇਗਾ, ਇਹਦਾ ਇੱਕ ਖਾਕਾ ਤਿਆਰ ਕਰੀਏ। ਸਾਡੇ ਇਸ ਖਾਲਿਸਤਾਨ ਦੇ ਵਿੱਚ ਧਾਰਮਿਕ ਕਿਸ ਤਰੀਕੇ ਦੀ ਦੁਨੀਆ ਵਸੇਗੀ, ਅਸੀਂ ਕਿਵੇਂ ਲੋਕਾਂ ਨੂੰ ਖੁੱਲ੍ਹ ਦੇਵਾਂਗੇ, ਔਰ ਇੱਥੋਂ ਤੱਕ ਵੀ ਖੁੱਲ੍ਹ ਕਿ ਜੇ ਕੋਈ ਧਰਮ ਨੂੰ ਨਹੀਂ ਵੀ ਮੰਨਦਾ ਤਾਂ ਵੀ ਉਹਨੂੰ ਅਸੀਂ ਕਿਵੇਂ ਬਰਾਬਰਤਾ ਦੇਵਾਂਗੇ, ਇਹਦਾ ਖਾਕਾ ਵੀ ਸਾਨੂੰ ਤਿਆਰ ਕਰਨਾ ਪਏਗਾ। ਔਰ ਇਹ ਸਾਰੀਆਂ ਚੀਜ਼ਾਂ ਕਰਨੀਆਂ ਬਹੁਤ ਡਿਫਾਈਨ ਕਰਨੀ ਪਏਗੀ। ਔਰ ਮੈਂ ਹੈਰਾਨ ਹਾਂ ਇਸ ਚੀਜ਼ ਦੇ ਲਈ, ਖੈਰ ਮੈਂ ਨਾਂ ਤਾਂ ਨਹੀਂ ਲੈਣਾ, ਪਰ ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਵੀ ਵੱਸਦੇ ਨੇ ਕਿ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਲੈ ਕੇ ਜਾਣਾ ਸੀ, ਜਿਨ੍ਹਾਂ ਖਾਲਿਸਤਾਨ ਸਹੀ ਪਰਿਭਾਸ਼ਾ ਦੁਨੀਆ 'ਚ ਵਿਚਾਰਨੀ ਸੀ, ਪਹੁੰਚਾਉਣੀ ਸੀ, ਉਹ ਤੇ ਅੱਜ ਇੰਨੇ ਢਹਿੰਦੀ ਕਲਾ 'ਚ ਚਲੇ ਗਏ ਨੇ। ਸਾਨੂੰ ਕੋਈ ਪਰਸੋਂ ਚੌਥ ਬੰਦਾ ਮਿਲਿਆ, ਉਹ ਕਹਿੰਦਾ ਖਾਲਿਸਤਾਨ ਤੇ ਨਹੀਂ ਬਣਦਾ, ਹਿੰਦੂ ਰਾਸ਼ਟਰ ਬਣੇਗਾ। ਤੇ ਕਿਹਾ ਕਿੰਨੇ, ਮੈਂ ਨਾਂ ਨਹੀਂ ਲੈਂਦਾ ਉਹਦਾ, ਪਰ ਉਹ ਇੱਕ ਉਹ ਇਨਸਾਨ ਆ ਜਿਹੜਾ ਇਸ ਏਰੀਏ ਦੇ ਵਿੱਚ ਧਰਮ ਪ੍ਰਚਾਰ ਦਾ ਇੱਕ ਚਿਹਰਾ ਆ। ਜੇ ਧਰਮ ਵਾਲੇ ਬੰਦੇ ਇਹ ਗੱਲਾਂ ਕਰਨਗੇ ਤੇ ਆਮ ਦੁਨੀਆ ਦਾ ਕੀ ਹੋਏਗਾ? ਇਹ ਢਹਿੰਦੀ ਕਲਾ ਦੀਆਂ ਗੱਲਾਂ ਬੰਦ ਕੀਤੀਆਂ ਜਾਣ। ਕਹਿੰਦਾ ਜੀ 2 ਘੰਟੇ 'ਚ ਚੜੋਗੇ ਤੇ ਖਾਲਿਸਤਾਨ 'ਚ ਬਾਹਰ ਹੋ ਜਾਇਆ ਕਰਨਾ। ਉਹ ਮੈਂ ਕਿਹਾ ਹੁਣ ਜੇ ਦੁਨੀਆ ਦੀ ਨਹੀਂ ਸਮਝ ਤੇ ਘੱਟੋ ਘੱਟ ਇਹੋ ਜਿਹੀ ਬਿਆਨਬਾਜ਼ੀ ਤੇ ਨਾ ਕਰੋ। ਇਹਦੇ ਨਾਲੋਂ ਨਿੱਕੇ ਮੁਲਕ ਨੇ ਜਿੱਥੇ ਤੁਸੀਂ ਜਹਾਜ਼ਾਂ ਤੇ ਚੜ੍ਹ ਕੇ ਜਾਣ ਲਈ ਔਖੇ ਹੁੰਦੇ ਹੋ ਵੀ ਘੁੰਮ ਆਈਏ 4 ਦਿਨ ਜਾ ਕੇ, ਖਾਲਿਸਤਾਨ ਜਿਹੜਾ ਬਣਨਾ ਇਹਦੇ ਨਾਲੋਂ ਕਿਤੇ ਨਿੱਕੇ ਨੇ, ਤੇ ਤੁਸੀਂ ਉੱਥੇ ਜਾ ਜਾ ਕੇ ਉਹਨਾਂ ਦੀਆਂ ਬੈਂਕਾਂ ਦੇ ਵਿੱਚ ਆਪਣੇ ਪੈਸੇ ਜਮ੍ਹਾਂ ਕਰਾਉਂਦੇ ਹੋ ਵੀ ਉੱਥੇ ਸੁਰੱਖਿਅਤ ਰਹਿਣਗੇ। ਸੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚੋਂ ਬਾਹਰ ਨਿਕਲੀਏ। ਸਾਡੇ ਵਿੱਚ ਇੱਥੇ ਬਹੁਤ ਸਾਰੇ ਸੱਜਣ ਮਿੱਤਰ ਉਹ ਵੀ ਬੈਠੇ ਨੇ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਪਰ ਸਟੇਜ ਤੋਂ ਸਮਾਂ ਨਹੀਂ ਮਿਲ ਪਾਇਆ। ਮੈਂ ਉਹਨਾਂ ਦਾ ਖਾਸ ਤੌਰ ਤੇ ਜ਼ਿਕਰ ਕਰਕੇ ਆਪਣੀ ਅਗਲੀ ਗੱਲ ਕਰਨੀ ਹੈ ਕਿ ਬਾਬਾ ਚਮਕੌਰ ਸਿੰਘ ਜੀ ਭਾਈ ਰੂਪਾ ਵਾਲੇ, ਬਾਬਾ ਅਵਤਾਰ ਸਿੰਘ ਜੀ ਸਾਧਾ ਵਾਲਾ, ਬਾਬਾ ਰੇਸ਼ਮ ਸਿੰਘ ਜੀ ਸੁਖਰਾਣਾ, ਇਹਨਾਂ ਦੇ ਜਥੇ ਇੱਥੇ ਪਹੁੰਚੇ ਨੇ, ਇਹਨਾਂ ਦਾ ਧੰਨਵਾਦ। SFS ਤੋਂ ਹਰਮਨ ਆਏ ਨੇ, ਉਹਨਾਂ ਦਾ ਜਿੰਨੇ ਆਏ ਨੇ ਸਾਥੀ ਉਹਨਾਂ ਦਾ ਧੰਨਵਾਦ। ਔਰ ਖਾਸ ਤੌਰ ਤੇ ਸਾਨੂੰ ਸੰਦੇਸ਼ ਜਿਹੜੇ ਵਿਦੇਸ਼ਾਂ 'ਚੋਂ ਪਹੁੰਚੇ ਨੇ ਓਂਟਾਰੀਓ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਔਰ ਉਹਨਾਂ ਨੇ ਇਸ ਪ੍ਰੋਗਰਾਮ ਦੀ ਜਿੱਥੇ ਸ਼ਲਾਘਾ ਕੀਤੀ ਆ, ਉੱਥੇ ਹੀ ਇਸ ਯਕੀਨ ਵੀ ਦਿਵਾਇਆ ਕਿ ਉਹ ਖਾਲਿਸਤਾਨ ਦੀ ਮੂਵਮੈਂਟ ਦੇ ਲਈ ਕੰਮ ਕਰ ਰਹੀ ਹਰ ਧਿਰ, ਹਰ ਇਨਸਾਨ ਦੇ ਨਾਲ ਖੜੇ ਨੇ ਔਰ ਅੱਗੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿਣਗੇ।
ਸੋ ਸਾਡੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵਖਰੇਵੇਂ ਨੇ। ਭਾਜੀ ਕੰਵਰਪਾਲ ਉਹਦੇ ਬਾਰੇ ਗੱਲ ਕਰ ਗਏ ਨੇ, ਪਰ ਸਾਨੂੰ ਘੱਟੋ ਘੱਟ ਕਿਸੇ ਨਾ ਕਿਸੇ ਪੁਆਇੰਟ ਤੇ ਸਾਂਝ ਪਾਉਣੀ ਪਏਗੀ। ਇੱਕ ਗੱਲ ਨੂੰ ਮੈਂ ਬੜਾ ਐਲੈਬੋਰੇਟ ਕਰਕੇ ਮਾਫੀ ਮੰਗਣੀ ਚਾਹੁੰਦਾ ਹਾਂ। ਇਤਿਹਾਸ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਵਾਪਰਿਆ ਆ ਜਿਹਦੇ ਨਾਲ ਸਾਡੀਆਂ ਦੋ ਦੋ ਰਾਇਆਂ ਹੋਈਆਂ। ਅੱਧੇ ਉਸ ਨੂੰ ਸਹੀ ਮੰਨਦੇ, ਅੱਧੇ ਗਲਤ ਮੰਨਦੇ ਨੇ। ਔਰ ਬਹੁਤ ਕੁਝ ਇਹੋ ਜਿਹਾ ਵੀ ਆ ਕਿ ਜਿਹੜੇ ਉਹਨਾਂ ਸ਼ਖਸਾਂ ਦੇ ਦੁਆਰਾ ਕੀਤਾ ਗਿਆ ਜਿਹੜੇ ਹੈ ਖਾਲਿਸਤਾਨੀ ਪੰਥਕ, ਪਰ ਬਹੁਤ ਸਾਰੀ ਦੁਨੀਆ ਉਹਨਾਂ ਦੇ ਕਿਸੇ ਇੱਕ ਐਕਸ਼ਨ ਨੂੰ ਗਲਤ ਮੰਨਦੀ ਹੈ ਤੇ ਕੁਝ ਦੁਨੀਆ ਸਾਡੀ ਸਹੀ ਮੰਨਦੀ ਹੈ। ਮੈਂ ਉਸ ਪੀੜ੍ਹੀ ਦਾ ਨਹੀਂ ਆ, ਸਾਡੀ ਅਗਲੀ ਖਾਲਿਸਤਾਨੀ ਪੀੜ੍ਹੀ ਉਸ ਇਤਿਹਾਸ ਦੀ ਗਵਾਹ ਨਹੀਂ ਗੀ, ਪਰ ਜੋ ਹੋਇਆ ਉਹ ਸਾਡਾ ਇਤਿਹਾਸ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜੇ ਕਿਸੇ ਇੱਕ ਖਾਸ ਐਕਸ਼ਨ ਦੇ ਨਾਲ ਪੰਥ ਦੇ ਵਿੱਚ ਦੁਫਾੜ ਪਿਆ ਆ, ਜੇ ਕਿਸੇ ਇੱਕ ਖਾਸ ਘਟਨਾ ਦੇ ਨਾਲ ਪੰਥ ਦੇ ਵਿੱਚ ਦੁਫਾੜ ਪਿਆ ਆ, ਤੇ ਸੱਚਾਈ ਇਹ ਆ, ਅੱਜ ਉਸ ਪੁਰਾਣੇ ਨੂੰ ਖੋਦ ਕੇ ਵੀ ਅਸੀਂ ਕੋਈ ਏਕਤਾ ਨਹੀਂ ਕਰਨ ਦੇ। ਆਪਣੀ ਗੱਲ ਕਹਿਣ ਤੋਂ ਪਹਿਲਾਂ ਮੈਂ ਸਿਰਫ ਇੱਕ ਲਾਈਨ ਦੇ ਵਿੱਚ ਇੱਕ ਜ਼ਿਕਰ ਕਰਨਾ ਚਾਹੁੰਦਾ ਜਿਹੜੀ ਕੱਲ ਘਟਨਾ ਵਾਪਰੀ ਆ। ਬਹੁਤਾ ਲੰਮਾ ਚੌੜਾ ਨਹੀਂ, ਸਹੀ ਹੋਇਆ, ਗਲਤ ਹੋਇਆ, ਕਦੋਂ ਹੋਇਆ, ਕਿੰਨੇ ਕੀਤਾ, ਕਿਉਂ ਕੀਤਾ, ਉਹ ਨਹੀਂ। ਇੱਕ ਗੱਲ ਸਿਰਫ ਮੈਂ ਉਹਦੇ 'ਚ ਕਹਿਣੀ ਚਾਹੁੰਦਾ ਕਿ ਜੇ ਭਾਈ ਨਰੈਣ ਸਿੰਘ ਚੌੜਾ ਨੇ ਭਾਰਤੀ ਕਾਨੂੰਨ ਦੇ ਮੁਤਾਬਕ ਕੁਝ ਗਲਤ ਕੀਤਾ ਤੇ ਸਜ਼ਾ ਕਾਨੂੰਨ ਨੇ ਉਹਨਾਂ ਨੂੰ ਦੇਣੀ ਆ। ਮੈਂ ਨਹੀਂ ਕਹਿੰਦਾ ਨਾ ਦਿਓ ਜਾਂ ਕੀ ਕਰੋ ਜਾਂ ਕੀ ਨਹੀਂ, ਇਹ ਉਹਨਾਂ ਦਾ ਵਿਸ਼ਾ ਆ। ਪਰ ਇੱਕ ਗੱਲ ਇੱਥੋਂ ਜ਼ਰੂਰ ਤੁਹਾਡੇ ਸਹਿਯੋਗ ਦੇ ਨਾਲ ਕਹਿਣੀ ਚਾਹੁੰਦਾ ਕਿ ਜਦੋਂ ਉਹਨਾਂ ਨੂੰ ਫੜ ਕੇ ਲਿਜਾ ਰਹੇ ਸੀ ਤੇ ਮਗਰੋਂ ਜਿਸ ਤਰੀਕੇ ਦੇ ਨਾਲ ਇੱਕ ਸ਼ਖਸ ਨੇ ਜਾਣ ਬੁੱਝ ਕੇ ਉਹਨਾਂ ਦੀ ਪੱਗ ਲਾਹੀ ਆ, ਔਰ ਇਹ ਵੀ ਖਬਰਾਂ ਬਾਹਰ ਆ ਰਹੀਆਂ ਕਿ ਉਹ ਜਿਹੜਾ ਇਨਸਾਨ ਆ ਉਹਦੀ ਪੁਸ਼ਟੀ ਤਾਂ ਅਜੇ ਹੋਵੇਗੀ, ਪਰ ਜਿੱਥੋਂ ਤੱਕ ਅਜੇ ਤੱਕ ਖਬਰਾਂ ਆਈਆਂ ਕਿ ਉਹ ਅਕਾਲੀ ਦਲ ਦਾ ਪਠਾਨਕੋਟ ਦਾ ਯੂਥ ਆਗੂ ਆ। ਤੇ ਅਕਾਲ ਤਖਤ ਸਾਹਿਬ ਨੂੰ ਸਾਡੀ ਇਹ ਅਪੀਲ ਆ ਵੀ ਭਾਰਤੀ ਕਾਨੂੰਨ ਨੇ ਜਿਹੜੀ ਸਜ਼ਾ ਭਾਈ ਨਰੈਣ ਸਿੰਘ ਚੌੜੇ ਨੂੰ ਦੇਣੀ, ਉਹਦੇ ਬਾਰੇ ਕੋਈ ਨਹੀਂ ਸਾਨੂੰ ਗਿਲਾ ਸ਼ਿਕਵਾ, ਪਰ ਜੇ ਸਿੱਖ ਦੀ ਪੱਗ ਦਾ ਆਦਰ ਮਾਣ ਸਤਿਕਾਰ ਕਰਦੇ ਹੋ ਤੇ ਕੱਲ ਸ਼ਾਮੀ 6 ਵਜੇ ਤੱਕ, ਇਹ ਅਕਾਲ ਤਖਤ ਨੂੰ ਹਦਾਇਤ ਨਹੀਂ ਗੀ, ਇਹ ਉਸ ਬੰਦੇ ਨੂੰ ਹਦਾਇਤ ਆ, ਜਾਂ ਤੇ ਬੰਦੇ ਦਾ ਬਣ ਕੇ ਪੁੱਤ ਕੱਲ ਸ਼ਾਮੀ 6 ਵਜੇ ਤੱਕ ਆਪਣੇ ਵੱਲੋਂ ਕੀਤੀ ਉਸ ਮਾੜੀ ਹਰਕਤ ਦੀ ਮਾਫੀ ਮੰਗੇ, ਜੇ ਨਹੀਂ ਤੇ ਅਕਾਲ ਤਖਤ ਸਾਹਿਬ ਜਿਸ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਫਿਰ ਇਹ ਆਦੇਸ਼ ਦੇਵੇ ਕਿ ਇਹੋ ਜਿਹੇ ਬੰਦੇ ਅਕਾਲੀ ਦਲ ਚੋਂ ਬਾਹਰ ਕੱਢੇ ਜਾਣ। ਜੇ ਉਹ ਵੀ ਨਹੀਂ ਹੁੰਦਾ ਤੇ ਕੱਲ ਤੋਂ ਬਾਅਦ ਪਰਸੋਂ ਤੋਂ ਪੰਥ ਦਾ ਸੂਰਜ ਚੜ੍ਹੇਗਾ ਤੇ ਪੰਥ ਆਪਣਾ ਫੈਸਲਾ ਆਪ ਕਰ ਲੇਗਾ।
ਬੋਲੇ ਸੋ ਨਿਹਾਲ।
ਮੈਂ ਇਹ ਨਹੀਂ ਕਹਿੰਦਾ ਕਿ ਪਰਸੋਂ ਜਾ ਕੇ ਅਸੀਂ ਬੰਦਾ ਢਾਹ ਲੈਣਾ, ਪਰ ਪਰਸੋਂ ਤੋਂ ਬਾਅਦ ਸੂਰਜ ਪੰਥ ਦਾ ਆਪੇ ਚੜ੍ਹੇਗਾ। ਫਿਰ ਪੰਥ ਆਪੇ ਫੈਸਲਾ ਕਰੇਗਾ ਕਿ ਇਹੋ ਜਿਹੇ ਅਨਸਰਾਂ ਦੇ ਨਾਲ ਕਿਵੇਂ ਨਜਿੱਠਣਾ। ਤੇ ਸੋਚਣ ਲਈ ਮਜਬੂਰ ਅਸੀਂ ਇਹ ਹੁੰਨੇ ਆ ਕਿ ਇਹੋ ਜਿਹੇ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨ ਲਈ ਅਸੀਂ ਤਰਲੋ ਮੱਛੀ ਹੋਣ ਡੇ ਆ, ਜਿਨ੍ਹਾਂ ਨੂੰ ਅਜੇ ਤੱਕ ਸਿੱਖ ਦੀ ਪੱਗ ਦੀ ਇੱਜ਼ਤ ਦਾ ਕੋਈ ਖਿਆਲ ਹੀ ਨਹੀਂ। ਲੜਾਈ 'ਚ ਪੱਗ ਲੱਥ ਜਾਂਦੀ ਆ, ਹੱਥੋਂ ਪਾਈ ਹੁੰਦਿਆਂ ਲੱਥਦੀ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਪਿੱਠ ਤੇ ਵਾਰ ਕਰਕੇ ਲਾਹੁਣ ਦੇ ਵਿੱਚ ਫਰਕ ਆ। ਸੋ ਇਹ ਬਰਦਾਸ਼ਤ ਨਹੀਂ ਹੋਏਗਾ। ਅੱਜ ਦੀ ਇਸ ਕਨਵੈਨਸ਼ਨ ਦੇ ਵਿੱਚ ਅਲੱਗ-ਅਲੱਗ ਲੀਡਰਸ਼ਿਪ ਇੱਥੇ ਪਹੁੰਚੀ ਹੈ, ਉਹਨਾਂ ਨੇ ਆਪੋ ਆਪਣੇ ਵਿਚਾਰ ਤੁਹਾਡੇ ਨਾਲ ਰੱਖੇ ਨੇ। ਸਾਂਝ ਦਾ, ਏਕੇ ਦਾ ਇੱਕ ਪ੍ਰਸਤਾਵ ਆਇਆ ਕਿ ਸਾਨੂੰ ਜੰਮੂ ਕਸ਼ਮੀਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਰੀਅਤ ਦੀ ਏਕਾ ਸੀ, ਉਸ ਤਰੀਕੇ ਦੇ ਨਾਲ ਆਪਣਾ ਕੋਈ ਸਾਂਝਾ ਫਰੰਟ ਬਣਾਉਣਾ ਚਾਹੀਦਾ, ਬਣਨਾ ਚਾਹੀਦਾ। ਹਰ ਇੱਕ ਏਕੇ ਦਾ ਹਾਮੀ ਹੈ। ਪਰ ਉਹਦੇ ਵਿੱਚ ਇੱਕ ਗੱਲ ਸੋਚਣ ਵਾਲੀ ਹੈ ਸਾਡੀ ਸਮੂਹ ਲੀਡਰਸ਼ਿਪ ਦੇ ਲਈ ਕਿ ਏਕਾ ਜਿਹੜਾ ਆ ਉਹ ਸਟੇਜ ਦੇ ਉੱਤੇ ਇਕੱਠੇ ਹੋਣ ਦੇ ਨਾਲ ਨਹੀਂ ਹੁੰਦਾ। ਏਕਾ ਕਿਸੇ ਖਾਸ ਸਾਂਝੇ ਪ੍ਰੋਗਰਾਮ ਤੇ ਹੁੰਦਾ, ਮੰਜ਼ਲ ਤੇ ਹੁੰਦਾ। ਮੇਰੇ ਤੋਂ ਪਹਿਲਾਂ ਭਾਈ ਵਡਾਲਾ ਜੀ ਬੋਲ ਕੇ ਗਏ ਆ, ਉਹਨਾਂ ਨੇ ਏਮ ਦੀ ਗੱਲ ਕੀਤੀ ਵੀ ਸਾਡਾ ਨਿਸ਼ਾਨਾ ਕੀ ਆ, ਔਰ ਸਾਡਾ ਏਕਾ ਸਾਡੇ ਨਿਸ਼ਾਨੇ ਤੇ ਹੋਏਗਾ, ਔਰ ਸਾਡਾ ਨਿਸ਼ਾਨਾ ਖਾਲਿਸਤਾਨ ਦੀ ਪ੍ਰਾਪਤੀ ਹੈ। ਅਸੀਂ ਦਲ ਖਾਲਸਾ ਵੱਲੋਂ ਇੱਥੇ ਇਸ ਗੱਲ ਦਾ ਐਲਾਨ ਸਾਡੇ ਬਜ਼ੁਰਗਾਂ ਵੀ ਕੀਤਾ ਔਰ ਅਗਲੀ ਪੀੜ੍ਹੀ ਵੀ ਕਰਦੀ ਹੈ ਕਿ ਬਿਨਾਂ ਖਾਲਿਸਤਾਨ ਦੀ ਪ੍ਰਾਪਤੀ ਤੋਂ ਸਾਡਾ ਥੱਲੇ ਕੋਈ ਸੰਘਰਸ਼ ਨਹੀਂ। ਪਰ ਜਿਹੜੀਆਂ ਧਿਰਾਂ ਇੱਥੇ ਬਾਕੀ ਪਹੁੰਚੀਆਂ ਨੇ, ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ ਅਸੀਂ ਖਾਲਿਸਤਾਨ ਲਈ ਸੰਘਰਸ਼ ਨਹੀਂ ਕਰ ਸਕਦੇ, ਜਿਨ੍ਹਾਂ ਨੂੰ ਅਜੇ ਲੱਗਦਾ ਹੈ ਕਿ ਨਹੀਂ ਉਹ ਅਨੰਦਪੁਰ ਸਾਹਿਬ ਦੇ ਮਤੇ ਤੇ ਰਹਿਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਕੋਈ ਜਲੀਲ ਨਹੀਂ ਕਰਦੇ। ਉਹਨਾਂ ਦਾ ਆਪਣੀ ਜਗ੍ਹਾ ਸਟੈਂਡ ਠੀਕ ਆ, ਪਰ ਉਹਨਾਂ ਅੱਗੇ ਸਾਡੀ ਇੱਕ ਬੇਨਤੀ ਆ ਕਿ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਖਾਲਿਸਤਾਨ ਦੇ ਝੰਡੇ ਨੂੰ ਚੁੱਕ ਕੇ ਅੱਗੇ ਵਧ ਰਿਹਾ ਆ, ਤੇ ਅਸੀਂ ਤੁਹਾਡੇ ਤੋਂ ਇਹ ਆਸ ਰੱਖਦੇ ਹਾਂ ਕਿ ਤੁਸੀਂ ਸਾਡੀ ਪਿੱਠ ਨੰਗੀ ਨਾ ਹੋਣ ਦਿਆ ਜੇ। ਜੇ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਤੁਰ ਸਕਦੇ ਤੇ ਘੱਟੋ ਘੱਟ ਘਰਾਂ ਦੇ ਵਿੱਚ ਅਰਦਾਸ ਕਰਿਆ ਜੇ ਕਿ ਇੱਕ ਨਾ ਇੱਕ ਦਿਨ ਅਸੀਂ ਖਾਲਿਸਤਾਨ ਦੀ ਮੰਜ਼ਿਲ ਤੇ ਜ਼ਰੂਰ ਪਹੁੰਚੀਏ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਖਾਲਿਸਤਾਨ ਦੇ ਲਈ ਬਹੁਤ ਕੁਝ ਕਰਨਾ ਬਾਕੀ ਆ। ਸਿਰ ਜੋੜ ਕੇ ਬਹਿਣਾ ਉਹਦੀ ਸ਼ੁਰੂਆਤ ਆ, ਔਰ ਉਹਦਾ ਇੱਕ ਮੁੱਢ ਅੱਜ ਇੱਥੋਂ ਅਸੀਂ ਬੰਨ੍ਹਣ ਜਾ ਰਹੇ ਹਾਂ। ਇਹਦੇ ਬਾਰੇ ਅੱਗੇ ਵਿਚਾਰਾਂ ਹੋਣਗੀਆਂ, ਪਰ ਇੱਕ ਜ਼ਿੰਮੇਵਾਰੀ ਜਿਹੜੀ ਇਸ ਲਹਿਰ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣ ਦੀ ਬਣਦੀ ਆ, ਉਹ ਸਾਨੂੰ ਨਿਭਾਉਣੀ ਪਏਗੀ। ਇਹ ਸ਼ਬਦ ਅੱਜ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਆ ਕਿ ਜਿਹਨੇ ਖਾਲਿਸਤਾਨ ਦਾ ਨਾਅਰਾ ਲਾਇਆ, ਉਹਦੇ ਪਰਸੋਂ ਸਾਰੇ ਦਾ ਸਾਰਾ ਪਰਿਵਾਰ ਜਿੱਦਾਂ ਮਾਰ ਦੇਣਾ ਹੁੰਦਾ। ਇਹ ਲੋਕਾਂ 'ਚ ਪੇਸ਼ ਕੀਤਾ ਜਾਂਦਾ ਹੈ ਵੀ ਜਿਹਨੇ ਖਾਲਿਸਤਾਨ ਕਿਹਾ, ਜਿਵੇਂ ਉਹ ਮੋਢਿਆਂ ਤੇ 47 ਟੰਗੀ ਫਿਰਦਾ ਤੇ ਤੁਰੇ ਫਿਰਦੇ ਹਰ ਇੱਕ ਬੰਦੇ ਨੂੰ ਮਾਰੇਗਾ। ਇਹ ਡਰ ਸਰਕਾਰਾਂ ਨੇ ਸਾਡੇ ਮਨਾਂ ਦੇ ਵਿੱਚ ਪਾਇਆ, ਸਾਡੇ ਲੋਕਾਂ ਦੇ ਮਨਾਂ 'ਚ ਪਾਇਆ, ਪਰ ਅਸਲ ਦੇ ਵਿੱਚ ਤੇ ਖਾਲਿਸਤਾਨ ਇਹ ਨਹੀਂ ਨਾ।
ਤੇ ਜਿਹੜੀ ਖਾਲਿਸਤਾਨ ਦੀ ਅਸਲੀ ਪਰਿਭਾਸ਼ਾ ਆ, ਉਹ ਸਾਨੂੰ ਲੋਕਾਂ ਦੇ ਵਿੱਚ ਲੈ ਕੇ ਜਾਣੀ ਪਏਗੀ ਔਰ ਅਸੀਂ ਇਹ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈਂਦੇ ਹਾਂ। ਬੇਸ਼ੱਕ ਉਹਦੇ ਲਈ ਸਾਲਾਂ ਲੱਗਣ, ਪਰ ਬਹੁਤ ਜਲਦ ਇਹਦੇ ਬਾਰੇ ਪ੍ਰੋਗਰਾਮ ਉਲੀਕਿਆ ਜਾਏਗਾ, ਪਿੰਡੋਂ ਪਿੰਡ ਪਹੁੰਚ ਕੀਤੀ ਜਾਏਗੀ ਔਰ ਇਹ ਪਹੁੰਚ ਖਾਲਿਸਤਾਨ ਦੀ ਵਿਚਾਰਧਾਰਾ ਨੂੰ ਲੈ ਕੇ ਕੀਤੀ ਜਾਏਗੀ, ਨਾ ਕਿ ਕਿਸੇ ਹੋਰ ਮੁੱਦੇ ਦੇ ਉੱਤੇ। ਸੋ ਇਹ ਜ਼ਿੰਮੇਵਾਰੀ ਅਸੀਂ ਆਪਣੇ ਮੋਢਿਆਂ ਤੇ ਲੈਂਦੇ ਹਾਂ, ਪਰ ਇਹ ਮੋਢੇ ਤਾਂ ਖਲੋਤੇ ਰਹਿਣਗੇ ਜੇ ਬਾਕੀ ਧਿਰਾਂ ਦੀ ਸਾਨੂੰ ਸਹਿਯੋਗ ਹੋਏਗਾ। ਸੋ ਉਸ ਸਹਿਯੋਗ ਦੀ ਅਸੀਂ ਤੁਹਾਡੇ ਕੋਲੋਂ ਮੰਗ ਜ਼ਰੂਰ ਕਰਦੇ ਹਾਂ ਕਿ ਅਸੀਂ ਖੜੀਏ। ਔਰ ਉਹਦੇ ਨਾਲ ਹੀ ਚਾਰ ਚੀਜ਼ਾਂ ਨੇ ਜਿਹੜੀਆਂ ਖਾਲਿਸਤਾਨ ਦੀ ਪ੍ਰਾਪਤੀ ਤੋਂ ਪਹਿਲਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ। ਉਹ ਕਿਹੜੀਆਂ-ਕਿਹੜੀਆਂ ਨੇ? ਲੋਕਾਂ ਦੇ ਵਿੱਚ ਜਦੋਂ ਜਾਂਦੇ ਆ ਤੇ ਲੋਕ ਅੱਗੋਂ ਪੁੱਛਦੇ ਨੇ ਵੀ ਕੀ ਹੋਊਗਾ, ਕਿੱਦਾਂ ਦਾ ਹੋਊਗਾ, ਕਿਵੇਂ ਦਾ ਹੋਏਗਾ, ਸਾਡਾ ਕੀ ਉੱਥੇ ਰੋਲ ਹੋਏਗਾ? ਉਹ ਚਾਰ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਪਹਿਲਾ, ਖਾਲਿਸਤਾਨ ਦਾ ਰਾਜਨੀਤਿਕ ਢਾਂਚਾ ਕਿਹੋ ਜਿਹਾ ਹੋਏਗਾ। ਦੂਸਰਾ, ਖਾਲਿਸਤਾਨ ਦਾ ਸਮਾਜਿਕ ਢਾਂਚਾ ਕਿਹੋ ਜਿਹਾ ਹੋਏਗਾ। ਤੀਸਰਾ, ਖਾਲਿਸਤਾਨ ਦਾ ਕਾਨੂੰਨੀ ਢਾਂਚਾ ਕਿਹੋ ਜਿਹਾ ਹੋਏਗਾ। ਤੇ ਚੌਥਾ, ਖਾਲਿਸਤਾਨ ਦਾ ਧਾਰਮਿਕ ਢਾਂਚਾ ਕਿਹੋ ਜਿਹਾ ਹੋਏਗਾ। ਇਹ ਚਾਰ ਅਹਿਮ ਸਵਾਲ ਨੇ ਸਾਡੇ ਸਾਹਮਣੇ। ਇਹਨਾਂ ਚੌਵਾਂ ਦੇ ਉੱਤੇ ਕੰਮ ਕਰਨ ਦੀ ਜ਼ਰੂਰਤ ਆ। ਔਰ ਇਹ ਸਵਾਲ ਬੜੇ ਡੂੰਘੇ ਨੇ, ਇਹ ਕੋਈ 10 ਦਿਨਾਂ ਜਾਂ 15 ਜਾਂ 20 ਦਿਨਾਂ ਦੀ ਖੇਡ ਨਹੀਂ ਆ ਕਿ ਇਹਦੇ ਬਾਰੇ ਜਵਾਬ ਲਿਆਂਦੇ ਜਾਣ। ਪਰ ਮੈਂ ਆਪਣੇ ਪੜ੍ਹੇ ਲਿਖੇ ਵਰਗ ਨੂੰ, ਜਿਹੜਾ ਯੂਨੀਵਰਸਿਟੀਆਂ 'ਚ ਬੈਠਾ ਨੌਜਵਾਨ ਆ, ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠਾ ਇਨਸਾਨ ਆ, ਜਿਹਦੀ ਰੁਚੀ ਹੈ ਇਸ ਚੀਜ਼ ਦੇ ਵਿੱਚ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਜਿਹਦਾ ਜਿਸ ਜਿਸ ਵਿਸ਼ੇ ਦੇ ਉੱਤੇ ਮਹਾਰਤ ਆ, ਜੇ ਕੋਈ ਇਕਨੋਮੀ ਨੂੰ ਸਮਝਦਾ ਆ ਤੇ ਉਹ ਇਕਨੋਮੀ ਦੀ ਪੜ੍ਹਾਈ ਕਰਕੇ ਖਾਲਿਸਤਾਨ